ਅੱਜ ਦਾ ਦਿਨ ਸਟਾਰਟ ਆ ਚਾਹ ਦੇ ਕੱਪ ਨਾਲ। 22 ਤਰੀਕ, 11ਵਾਂ ਮਹੀਨਾ 2025, ਦਿਨ ਸ਼ਨੀਵਾਰ ਦਾ। ਤੇ ਦੇਖੋ, ਮੌਸਮ ਹੋਇਆ ਹੋਇਆ ਠੰਡ ਵਾਲਾ। ਸਾਹਮਣੇ ਆਪਣੇ ਘਰ ਦੇ ਪਾਰਕ ਆ ਤੇ ਇੱਧਰ ਉਹ ਘਰ ਨੇ ਜਿਨ੍ਹਾਂ ਦਾ ਪਾਰਕ ਆ। ਜਿੰਨੇ ਇਹ ਬਾਹਰੋਂ ਖਰਾਬ ਨੇ ਘਰ, ਓਨੇ ਉਹ ਇਹ ਬਹੁਤ ਜ਼ਿਆਦਾ ਸੋਹਣੇ ਨੇ ਅੰਦਰੋਂ। ਇਹ ਇੱਟਲੀ ਦੀ ਖਾਸੀਅਤ ਆ। ਅੰਦਰੋਂ ਹੀਰਿਆਂ ਵਰਗੇ ਘਰ ਹੁੰਦੇ ਨੇ, ਬਾਹਰੋਂ ਬਿਲਕੁਲ ਖੰਡਰ, ਜਿਵੇਂ ਲੋਹੇ ਨੂੰ ਜੰਗ ਲੱਗਿਆ ਹੁੰਦਾ। ਮੇਰੇ ਪਿੰਡ ਦੀਆਂ ਸੋਹਣੀਆਂ ਸੜਕਾਂ, ਗੱਡੀਆਂ ਆਉਂਦੀਆਂ ਜਾਂਦੀਆਂ ਨੇ। ਬਹੁਤ ਸੋਹਣਾ ਵਿਊ ਆ ਸੜਕਾਂ ਦਾ, ਪਿੰਡ ਦਾ ਇਹਦਾ। ਵਿਚੈਂਸੇ ਦੇ ਵਿੱਚ ਪੈਂਦਾ ਪਿੰਡ ਕਿਆਂਪੋ। ਜਿੱਦਾਂ ਤੁਹਾਨੂੰ ਪਤਾ ਹੀ ਆ, ਇੱਕ ਹਫ਼ਤਾ ਹੋ ਗਿਆ ਮੀਂਹ ਪੈਂਦਾ ਸੀਗਾ ਤੇ ਅੱਜ ਸਾਨੂੰ ਹਫ਼ਤੇ ਬਾਅਦ ਪਹਾੜ ਦਿਖੇ ਨੇ ਬਰਫ਼ ਦੇ ਭਰੇ ਹੋਏ। ਕਿਤੇ ਨਾ ਕਿਤੇ ਇਹ ਨਜ਼ਾਰਾ ਬਹੁਤ ਸੋਹਣਾ ਲੱਗਦਾ ਹੁੰਦਾ ਦੇਖਣ ਨੂੰ। ਜੇ ਆਪਾਂ ਉੱਥੇ ਚਲੇ ਜਾਈਏ ਤੇ ਥੋੜ੍ਹੇ ਟਾਈਮ ਦਾ ਨਜ਼ਾਰਾ ਹੁੰਦਾ, ਉਹ ਤੋਂ ਬਾਅਦ 'ਚੋਂ ਬਹੁਤ ਜ਼ਿਆਦਾ ਔਖਾ ਲੱਗਣ ਲੱਗ ਜਾਂਦਾ, ਦਿਲ ਕਰਦਾ ਹੁੰਦਾ ਵੀ ਘਰ ਨੂੰ ਚੱਲੀਏ ਵਾਪਸ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ।
Good morning.
Manpreet ਆ ਗਿਆ। ਸਤਿ ਸ੍ਰੀ ਅਕਾਲ ਵੀਰੇ। ਮੁੰਡੇ ਦੀ ਅੱਜ ਟੌਰ ਦੇਖ ਲਓ, ਨਵੇਂ ਬੂਟ। ਕਹਿੰਦੇ ਬਾਈ ਨੂੰ ਬੂਟ ਮਿਲ ਗਏ, ਆਨਲਾਈਨ ਮੰਗਾਏ ਨੇ ਬੂਟ ਜੀ ਸਾਨੇ ਐਮਾਜ਼ੋਨ ਤੋਂ। ਕੱਪੜੇ ਵੀ ਅੱਜ ਤਾਂ ਬਾਈ ਨਵੇਂ ਪਾਈ ਫਿਰਦਾ, ਟੋਪੀ ਵੀ ਨਵੀਂ।
ਨਹੀਂ, ਇਹ ਹੋ ਗਿਆ ਟਾਈਮ ਬਾਅਦ ਕੱਢੇ, ਅੱਜ ਠੰਡ ਅੱਜ ਹੋ ਗਈ ਨਾ ਜ਼ਿਆਦਾ ਤਾਂ।
ਅੱਛਾ ਅੱਛਾ, ਉੱਤੇ ਬਰਫ਼ ਪਈ ਵੀ ਆ, ਨਜ਼ਾਰਾ ਵੀਡੀਓ ਦੇ ਵਿੱਚ ਦਿਖਾਤਾ ਬਰਫ਼ ਦਾ ਤੇ ਬਾਕੀ ਆਪਾਂ ਦਿਖਾਵਾਂਗੇ ਹੌਲੀ ਹੌਲੀ।
ਬਸ ਸਹੀ ਹੈ, ਸਹੀ ਹੈ।
ਹਾਂ ਹਾਂ, ਓਕੇ।
ਮਿਲਦੇ ਆ ਜੀ ਦੂਜਿਆਂ ਦੇ ਨਾਲ।
ਬੰਦਿਆਂ ਨੂੰ ਅੱਗੇ ਆਪਾਂ, ਇੱਥੇ ਕੁੱਤੇ ਬਹੁਤ ਰੱਖੇ ਜਾਂਦੇ ਨੇ, ਹਨਾ? ਇਹ ਕੁੱਤੇ ਰੱਖਣ ਦਾ ਰੀਜ਼ਨ ਪਤਾ ਕੀ ਆ ਮਨਪ੍ਰੀਤ?
ਹਾਂਜੀ।
ਇਹ ਕੁੱਤੇ ਪਤਾ ਕਿਉਂ ਰੱਖਦੇ ਨੇ? ਜ਼ਿਆਦਾਤਰ ਤਾਂ ਇਹ ਕੁੱਤਿਆਂ ਨੂੰ ਨਹੀਂ ਘੁਮਾਉਣ ਆਉਂਦੇ ਬਾਹਰ ਬਰੋਂ, ਕੁੱਤੇ ਇਹਨਾਂ ਨੂੰ ਘੁਮਾਉਣ ਆਉਂਦੇ ਨੇ।
ਹਾਂ, ਠੀਕ ਆ, ਬਹਾਨਾ।
ਹਾਂ ਹਾਂ, ਬਹਾਨਾ ਹੀ ਹੁੰਦਾ ਇਹ। ਤੇ ਦੂਜੀ ਗੱਲ, ਕੁੱਤੇ ਰੱਖਣਾ ਵੈਸੇ ਵੀ ਚੰਗਾ ਹੁੰਦਾ, ਜਾਨਵਰ ਘਰ ਦੇ ਵਿੱਚ ਰੱਖਿਆ ਹੋਵੇ ਨਾ, ਇੱਕ ਬੰਦਾ ਡਿਪਰੈਸ਼ਨ 'ਚ ਨਹੀਂ ਆਉਂਦਾ ਹੈਗਾ ਕਦੇ ਵੀ।
ਸਹੀ ਹੈ, ਸਹੀ ਹੈ।
ਕਿਉਂਕਿ ਕੁੱਤੇ ਹੁੰਦੇ ਜਿਹੜੇ ਇਹ ਜਾਨਵਰ, ਕਹਿਣ ਦਾ ਭਾਵ ਜਾਨਵਰ ਹੁੰਦਾ ਕੋਈ ਵੀ, ਇਹ ਕੋਈ ਨਾ ਕੋਈ ਇਦਾਂ ਦੀ ਐਕਟੀਵਿਟੀ ਕਰਦਾ ਹੁੰਦਾ।
ਬੰਦਾ ਖੁਸ਼ ਹੋ ਜਾਂਦਾ।
ਬੰਦਾ ਖੁਸ਼ ਹੋ ਜਾਂਦਾ, ਇੱਕ ਬੰਦਾ ਬੋਰ ਨਹੀਂ ਹੁੰਦਾ ਹੈਗਾ ਘਰੇ, ਇਹਨਾਂ ਨਾਲ ਲੱਗਿਆ ਰਹਿੰਦਾ ਹੁੰਦਾ ਜਾਨਵਰਾਂ ਨਾਲ।
ਸਹੀ ਹੈ ਜੀ।
ਕੁੱਤੇ ਇਹ ਜ਼ਿਆਦਾਤਰ ਤਾਂ ਰੱਖਦੇ ਨੇ ਘਰਾਂ ਦੇ ਵਿੱਚ, ਕਿਉਂਕਿ ਬਜ਼ੁਰਗਾਂ ਲਵੇ ਇੱਥੇ ਤੁਸੀਂ ਦੇਖਿਆ ਹੀ ਹੋਊਗਾ, ਜ਼ਿਆਦਾ ਬਜ਼ੁਰਗਾਂ ਲਵੇ ਹੁੰਦੇ ਨੇ।
ਬੱਚਿਆਂ ਕੋਲ ਆਪਣੇ ਮਾਂ-ਬਾਪ ਲਈ।
ਹਾਂ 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 ਹਾਂ।
ਸਾਰੇ ਕੰਮਾਂ ਕਾਰਾਂ 'ਚ।
ਬਜ਼ੁਰਗ ਜ਼ਿਆਦਾਤਰ ਇੱਥੇ ਬਜ਼ੁਰਗ ਕੁੱਤੇ ਰੱਖਦੇ ਨੇ। ਬਹੁਤ ਬਜ਼ੁਰਗ।
ਮਾਹੌਲ ਦੇਖ ਲਿਆ ਤੁਸੀਂ
ਬਰਫ਼ ਦਾ ਮਾਹੌਲ ਦੇਖ ਲਿਆ ਬਾਈ।
ਬਹੁਤ ਸੋਹਣਾ ਮਾਹੌਲ ਆ।
ਲਵੋ ਵੀ ਦਿਖਾ ਦਾਂਗੇ ਆਪਾਂ ਬਰਫ਼ ਦਾ ਮਾਹੌਲ।
ਹਾਂ, ਬਿਲਕੁਲ ਜੀ। ਦੂਜੇ ਚੋਬਰ?
ਉਹ ਚੈਂਤਰੋਂ ਨੇ।
ਓਕੇ ਜੀ।
ਆਹ ਸਾਡੇ ਪਿੰਡ ਦਾ ਮਾਹੌਲ ਆ।
ਬਹਿ ਜਾ।
ਲੋ ਜੀ, ਇੱਧਰੋਂ ਗੱਡੀਆਂ ਆਉਂਦੀਆਂ ਨੇ, ਆਉਣ ਦਾ ਹੀ ਰਸਤਾ। ਤੇ ਇੱਧਰ ਲੱਗਿਆ ਹੋਇਆ ਆਹ ਦਵੇਤੋ ਜੀ, ਉਹ ਆਪਣੇ ਇੰਡੀਆ ਕੀ ਕਹਿੰਦੇ, ਫੱਟਾ ਜਿਹਾ ਲੱਗਿਆ ਹੋਇਆ, ਕਹਿਣ ਦਾ ਭਾਵ ਵੀ ਅੱਗੇ ਗੱਡੀਆਂ ਨਹੀਂ ਜਾ ਸਕਦੀਆਂ, ਤੁਸੀਂ ਪਾਰਕ ਕਰੋ। ਤੇ ਅੱਜ ਦਿਖਾਵਾਂਗੇ ਤੁਹਾਨੂੰ ਸ਼ਨੀਵਾਰ ਦੀ ਮਾਰਕੀਟ ਪਿੰਡ ਕਿਆਂਪੋ ਦੀ। ਚੱਕੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ? ਤੇ ਬਲੌਗ ਤਾਂ ਆਪਣਾ ਸਟਾਰਟ ਪਹਿਲਾਂ ਹੀ ਹੋ ਗਿਆ ਸੀਗਾ। ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਆਏ ਆ ਮਾਰਕੀਟ ਦੇ ਵਿੱਚ, ਜਿਹੜੀ ਪਿੰਡਾਂ ਦੇ ਵਿੱਚ ਮਾਰਕੀਟ ਲੱਗਦੀ ਹੁੰਦੀ ਆ। ਇੱਥੇ ਇੱਟਲੀ ਦੇ ਜਿਹੜੇ ਪਿੰਡ ਨੇ ਜ਼ਿਆਦਾਤਰ ਇਹਨਾਂ ਵਿੱਚ ਹਰੇਕ ਦਿਨ ਅਲੱਗ-ਅਲੱਗ ਦਿਨ ਹਰੇਕ ਪਿੰਡ ਦੇ ਵਿੱਚ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮਾਰਕੀਟ ਲੱਗਦੀ ਰਹਿੰਦੀ ਆ, ਜਿੱਥੋਂ ਕੱਪੜੇ, ਬੂਟ ਤੇ ਸਬਜ਼ੀਆਂ ਭਾਜੀਆਂ, ਹੋਰ ਘਰਾਂ ਦਾ ਸਮਾਨ ਮਿਲਦਾ ਏ। ਤੇ ਹੁਣ ਅਸੀਂ ਖੜ੍ਹੇ ਆ ਪਿੰਡ ਦੇ ਵਿਚਕਾਰ ਦੇ ਵਿੱਚ, ਜਿਹੜਾ ਪਿੰਡ ਦੇ ਵਿਚਾਲੇ ਹੁੰਦਾ, ਜਿਹਨੂੰ ਆਪਾਂ ਪਿੰਡਾਂ ਦੇ ਵਿੱਚ ਸਾਂਝੀ ਜਗ੍ਹਾ ਕਹਿ ਦਿੰਦੇ ਆ। ਆਹ ਸਾਡੇ ਪਿੱਛੇ ਆ ਪੰਚਾਇਤ ਘਰ, ਤੇ ਮੇਰੇ ਪਿੱਛੇ ਖੜ੍ਹਾ ਮਨਪ੍ਰੀਤ, ਤੇ ਉਹ ਤੋਂ ਪਿੱਛੇ ਆ ਪੰਚਾਇਤ ਘਰ, ਜਿਹਨੂੰ ਕਹਿ ਦਿੰਦੇ ਆ ਕਮੂਨਾ। ਤੇ ਮਾਰਕੀਟ ਦੇ ਵਿੱਚ ਲੱਗੇ ਆਪਾਂ ਐਂਟਰ ਕਰਨ, ਦਿਖਾਉਂਦੇ ਆ ਤੁਹਾਨੂੰ। ਇਹ ਚੱਕੋ ਗਿਆ ਘਰਾਂ ਦਾ ਸਮਾਨ, ਭਾਂਡੇ, ਤੇ ਇੱਧਰ ਕੱਪੜੇ ਬੀਬੀਆਂ ਦੇ ਪਏ ਨੇ, ਰੰਗ ਬਹੁਤ ਸੋਹਣੇ ਪਏ ਨੇ। ਤੇ ਆਹ ਬਣਾਇਆ ਹੋਇਆ ਪੱਥਰ ਦਾ, ਇਹ ਪੱਥਰ ਦਾ ਇੱਥੇ ਤਾਂ ਬਣਿਆ ਹੋਇਆ। ਇਹ ਜਿਹੜਾ ਪਿੰਡ ਕਿਆਂਪੋ ਆ, ਇਹ ਪੱਥਰ ਨੂੰ ਲੈ ਕੇ ਬਹੁਤ ਮਸ਼ਹੂਰ ਆ। ਇੱਥੇ ਜ਼ਿਆਦਾਤਰ ਪੱਥਰ ਦਾ ਕੰਮ ਹੁੰਦਾ। ਇਹਨਾਂ ਨੂੰ ਬਖਸ਼ ਮਿਲੀ ਵੀ ਆ ਪੱਥਰ ਦੇ ਕੰਮ ਦੀ। ਫੁੱਲ ਸੋਹਣੇ ਸੋਹਣੇ, ਬੁੜੀਆਂ ਆਈਆਂ ਨੇ ਅੱਜ ਸ਼ਾਪਿੰਗ ਕਰਨ। ਪਰਸ ਪਏ ਨੇ ਬੀਬੀਆਂ ਵਾਸਤੇ। ਜਿਹੜਾ ਇੰਡੀਆ ਨੂੰ ਸਮਾਨ ਜਾਂਦਾ, ਉਹ ਜ਼ਿਆਦਾਤਰ ਆਹੀ ਦੁਕਾਨਾਂ ਤੋਂ ਜਾਂਦਾ ਏ, ਜਿਹੜੇ ਇੰਡੀਆ ਘਰ ਦੇ। ਇੱਥੇ ਬਣਿਆ ਹੋਇਆ ਸੀਗਾ ਬਿੱਛੂ ਪੱਥਰ ਦਾ, ਜਿਹਦਾ ਕਿ ਮੂੰਹ ਟੁੱਟ ਗਿਆ ਤੇ ਮੂੰਹ ਇਹਦਾ ਸਾਈਡ ਤੇ ਪਿਆ, ਬਿੱਛੂ ਉੱਥੇ ਹੀ ਆ। ਆਹ ਘਰ ਬਹੁਤ ਪੁਰਾਣੇ ਘਰ ਨੇ, ਇਹ ਬੰਦ ਨੇ, ਇਹ ਵਿਕਣਾ ਲੱਗਿਆ ਹੋਇਆ ਇਹ 5 ਲੱਖ ਐਰੋ ਦਾ, ਮਤਲਬ ਕਿ ਇੰਡੀਆ ਦਾ 5 ਕਰੋੜ ਰੁਪਈਆ। ਮੁੰਡੇ ਦੀ ਟੌਰ ਵੀ ਤੁਹਾਡੇ ਨਾਲ ਆ। ਕਿੱਦਾਂ ਸਿੰਘ, ਆਹ ਕੀ ਲੱਗ ਗਿਆ? ਕੋਟ ਲਿਬੜਿਆ ਫਿਰਦਾ। ਤੁਹਾਡੇ ਸਾਹਮਣੇ ਪਹੁੰਚ ਚੁੱਕੇ ਨੇ ਵੀਰ ਬਰਾੜ, ਬਰਾੜ ਬ੍ਰਦਰਜ਼। ਤੇ ਇੱਧਰ ਤੁਹਾਨੂੰ ਘੜੀਆਂ ਵੀ ਦਿਖਾ ਦਿੰਦੇ ਆ। ਲੈਕਮੈਨ ਦੀ ਘੜੀ 1000 ਐਰੋ, ਜਿਹੜਾ ਕਿ ਇੰਡੀਆ ਦਾ ਲੱਖ ਰੁਪਈਆ। ਇਹ ਬ੍ਰਾਂਡ ਇੱਥੇ ਹੀ ਆ ਕੇ ਸੁਣਿਆ ਸਾਨੇ, ਲੈਕਮੈਨ ਹੁਣੇ ਦੇਖਿਆ। ਬਹੁਤ ਮਹਿੰਗੀਆਂ ਘੜੀਆਂ ਨੇ।
ਆ ਬੋਲੋ ਵਾ, ਪਤਾ ਨਹੀਂ ਕੀ ਨਾਮ ਆ, ਪੜ੍ਹਨਾ ਪੜ੍ਹਨਾ ਸਾਨੂੰ ਘੱਟ ਹੀ ਆਉਂਦਾ, ਪਰ ਸਿਸਟਮ ਮਹਿੰਗਾ ਬਹੁਤ ਆ। ਆਹ ਅਰਮਾਨੀ ਆ ਗਿਆ, ਚੱਕੋ। ਤੇ ਇਹ ਛੋਟੇ ਮੋਟੇ ਬ੍ਰਾਂਡ ਨੇ ਇਹ, ਜਿਹੜੇ ਲੋਕਲ ਪਿੰਡਾਂ ਦੇ ਹੁੰਦੇ ਨੇ।
ਇਹ ਤੀਜੀ ਪੀੜ੍ਹੀ।
ਪਿੰਡਾਂ ਦੇ ਵਿੱਚ ਵੀ ਇੰਨੇ ਮਹਿੰਗੇ ਬ੍ਰਾਂਡ ਮਿਲਦੇ ਨੇ। ਤੇ ਜੇ ਆਪਾਂ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਜਾਈਏ, ਜਿਵੇਂ ਮਿਲਾਨ ਹੋ ਗਿਆ ਤੇ ਹੋਰ ਹੋ ਗਿਆ, ਉੱਥੇ ਦੇਖ ਲਓ ਕਿੰਨੇ ਮਹਿੰਗੇ ਮਹਿੰਗੇ ਹੋਣਗੇ। ਇਹ ਇੱਕ ਨਾਰਮਲ ਸ਼ੁਰੂਆਤ ਹੁੰਦੀ ਹੈ ਇਹ ਇੱਟਲੀ ਦੇ ਵਿੱਚ ਬ੍ਰਾਂਡਾਂ ਦੀ। ਚੱਲੀਏ ਮੁੰਡਿਓ ਫਿਰ।
ਇੱਕ ਵਾਰੀ ਥੋੜ੍ਹਾ ਜਿਹਾ ਘੁੰਮਦੇ ਆ।
ਮਾਰਕੀਟਾਂ ਦੇ ਵਿੱਚ ਆ ਗਏ। ਓਏ, ਕੱਪੜੇ ਕਿੱਥੋਂ ਦਵਾ ਕੇ ਲਿਆਂਦੇ ਨੇ ਬਾਈ ਨੂੰ?
ਕੱਪੜੇ ਤਾਂ ਬਹੁਤ ਟਾਈਮ ਦੇ ਪਏ ਆ, ਇਹ ਪਾਏ ਅੱਜ ਆ ਬ੍ਰੋ।
ਸੋਹਣੇ ਲੱਗਦੇ ਨੇ, ਸੋਹਣਾ ਲੱਗੀ ਜਾਂਦਾ ਮਨਪ੍ਰੀਤ। ਜਿੱਦਾਂ ਤੁਹਾਨੂੰ ਪਤਾ ਹੀ ਆ, ਦੱਸਿਆ ਸੀਗਾ ਵੀ ਕੈਂਪੋ ਪਿੰਡ ਆ ਇਹ ਇੱਟਲੀ ਦਾ, ਪੱਥਰ ਦੇ ਕੰਮ ਵਾਸਤੇ ਮਸ਼ਹੂਰ ਆ ਤੇ ਇੱਥੇ ਬੈਂਚ ਵੀ ਪੱਥਰ ਦੇ ਨੇ ਬਣਾਏ ਹੋਏ। ਤੇ ਆਹ ਮਾਰਕੀਟ ਆ ਤੇ ਇੱਧਰ ਜਿਹੜੀ ਇਹ ਪੀਲੀ ਜਿਹੀ ਬਿਲਡਿੰਗ ਆ, ਇੱਥੇ ਬੈਠੇ ਹੁੰਦੇ ਆ ਡਾਕਟਰ। ਜੇ ਡਾਕਟਰੀ ਕਾਰਡ ਹੈਗਾ ਬਣਿਆ ਹੋਇਆ ਤਾਂ ਤੁਹਾਡਾ ਇਲਾਜ ਇੱਥੇ ਤਕਰੀਬਨ ਫ੍ਰੀ ਹੁੰਦਾ ਗਾ। ਜਿੱਦਾਂ ਤੁਹਾਨੂੰ ਦੱਸਿਆ ਸੀਗਾ ਪਹਿਲਾਂ, ਕੁੱਤੇ ਆ ਦੇਖ ਲਓ, ਬੁੜੀ ਲਵੇ ਕੁੱਤਾ ਹੱਥ ਦੇ ਵਿੱਚ ਚੱਕਿਆ ਹੋਇਆ। ਕੱਪੜੇ, ਹਰੇਕ ਤਰ੍ਹਾਂ ਦਾ ਕੱਪੜਾ ਮਿਲ ਜਾਂਦਾ ਨਾਰਮਲ, ਜੇ ਕਿਸੇ ਨੇ ਪਾਉਣਾ। ਜਿੱਦਾਂ ਆਪਾਂ ਘਰਾਂ ਦੇ ਵਿੱਚ ਪਾ ਲੈਂਦੇ ਹਾਂ ਕੰਮ ਕੁੰਮ ਕਰਨ ਨੂੰ, ਉੱਦਾਂ ਵੀ ਬਾਹਰ ਅੰਦਰ ਪਾਉਣ ਵਾਸਤੇ ਵੀ ਕੱਪੜੇ ਵਧੀਆ ਮਿਲ ਜਾਂਦੇ ਨੇ ਇੱਥੋਂ ਕਦੇ ਨਾ ਕਦੇ। ਆਹ ਦੇਖੋ, ਮਾਹੌਲ ਇੱਕ ਨੰਬਰ ਆ। ਜਿੱਦਾਂ ਹੁਣ ਮਾਰਕੀਟ ਘੁੰਮਦੇ ਘੁੰਮਦੇ ਤੁਹਾਨੂੰ ਦੱਸਿਆ ਹੀ ਸੀਗਾ ਕੁੱਤਿਆਂ ਦਾ ਬਹੁਤ ਸ਼ੌਂਕ ਆ, ਤੇ ਇੱਥੇ ਕੁੱਤੇ ਆ ਬੈਠੇ ਨੇਗੇ, ਦੇਖੋ। ਇਹ ਕਹਿੰਦੇ ਨੇ ਵੀ ਸਾਨੂੰ ਖੋਲ੍ਹੋ, ਅਸੀਂ ਘੁੰਮਣਾ ਏ। ਤੇ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ, ਜ਼ਿਆਦਾ ਛੋਟੇ ਨੇ, ਕੋਈ ਪੈਰਾਂ ਨਾਲ ਮਿੱਧ ਨਾ ਦੇਵੇ ਇਹਨਾਂ ਨੂੰ, ਜਿਹਦੇ ਕਰਕੇ ਇਹਨਾਂ ਦਾ ਪਚੀਕਰਾ ਨਿਕਲ ਜੇ ਤੇ ਇਹ ਟੁੱਟ ਜਾਣ। ਲੋ ਜੀ, ਆਪਾਂ ਪਹੁੰਚ ਗਏ ਹੁਣ ਕੱਪੜੇ ਧੋਣ ਵਾਲੇ ਸਟੋਰ ਦੇ ਵਿੱਚ। ਉਹ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਜਿੱਥੇ ਲੱਗੀਆਂ ਹੋਈਆਂ ਨੇ, ਲਵਾਂਦਰੀ ਆ ਕੁਛ ਇਦਾਂ ਕਹਿੰਦੇ ਨੇ ਇਹਨੂੰ, ਸੈਲਫ ਸਰਵਿਸ। ਸੈਲਫ ਸਰਵਿਸ ਮਤਲਬ ਵੀ ਤੁਸੀਂ ਆਪਣੇ ਆਪ ਕੱਪੜੇ ਧੋ ਸਕਦੇ ਹੋ। ਤੇ ਮਨਪ੍ਰੀਤ ਲੱਗਿਆ ਹੁਣ ਕੋਟ ਪਾ ਕੇ ਵਿੱਚ ਧੋਣ। ਪਾ ਕੋਟ।
ਹੈਗੀ ਆ, ਸਹੀ ਆ, ਆਪਾਂ ਬਾਹਰ ਚ ਜਾਣਾ।
ਬੁਖਾਰ ਉਹਨੂੰ ਚੜ੍ਹਿਆ ਵਾ। ਇਹਦੇ ਵਿੱਚ ਆਪਾਂ ਕੱਪੜੇ ਪਾ ਤੇ, ਤੇ ਉਧਰ ਸੁਕਾਉਣ ਵਾਲਾ। ਤੇ ਬਾਈ ਨੇ ਕਾਰਡ ਬਣਾ ਰੱਖਿਆ ਕੱਪੜੇ ਧੋਣ ਨੂੰ। ਚੱਕੋ, ਮਸ਼ੀਨ ਗਈ ਚੱਲ, ਰੁਪਈਏ ਕੱਟ ਲਏ 4 ਯੂਰੋ। ਚਾਰ ਰਹਿ ਗਏ।
ਦੋ ਸੁਕਾਉਣ ਤੇ ਲੱਗ ਜਾਣੇ।
ਦੋ ਸੁਕਾਉਣ ਤੇ ਲੱਗ ਜਾਣੇ ਆ ਤੇ ਆ ਚੱਲੀ ਜਾਂਦਾ ਸੁਕਾਉਣ ਵਾਲਾ।
ਮਸ਼ੀਨਾਂ 19 ਕਿਲੋ ਦੀ ਆ, 14 ਕਿਲੋ ਦੀ ਆ ਤੇ 9 ਕਿਲੋ ਦੀ ਆ, ਹਨਾ? ਜਿਹੜੀ 19 ਕਿਲੋ ਵਾਲੀ, ਉਹਦੇ ਵਿੱਚ ਕੰਬਲ ਕੁੰਬਲ ਧੋਏ ਜਾਂਦੇ ਨੇ, ਹਨਾ, ਜ਼ਿਆਦਾਤਰ। ਤੇ ਇੱਧਰ ਵੀਰ ਹੋਣੀ ਵੀ ਪਹੁੰਚ ਚੁੱਕੇ ਨੇ। ਆਓ ਚੱਲੀਏ। ਲੋ ਜੀ, ਮਸ਼ੀਨ 'ਚ ਪਾ ਤੇ ਕੱਪੜੇ ਆਪਾਂ ਨੇ ਤੇ ਆਪਾਂ ਹੁਣ ਲੱਗੇ ਆਂ ਨਿਕਲਣ। ਦੇਖੋ ਜੀ।
ਸਾਈਡ ਤੇ ਉੱਤੇ।
ਨਵੇਂ ਕੱਪੜੇ ਪਾਏ ਹੋਏ ਨੇ ਮੁੰਡੇ ਦੇ, ਕਹਿੰਦੇ ਵੀਡੀਓ ਬਣਾਉਂਦਾ ਜਾਈ ਜਾਂਦਾ।
ਉਹਨਾਂ ਨੇ ਕਹਿਣਾ ਫਿਰ ਆਹੀ ਦਿਖਾਈ ਜਾਂਦੇ ਆ। ਇੱਥੇ ਘੁੰਮ ਜੀ ਮਾੜੀ ਜਿਹੀ, ਘੁੰਮਣਾ ਪਊ, ਨਾਲ ਖੜ ਜੀ ਜਾ ਕੇ।
ਆ ਝੂਲੇ ਲੱਗੇ ਹੋਏ ਨੇ, ਦੇਖੋ ਕਿੰਨੇ ਸੋਹਣੇ ਪਾਰਕ ਨੇ ਇੱਥੇ। ਛੋਟੇ ਛੋਟੇ ਪਾਰਕ, ਥੋੜ੍ਹੀ ਥੋੜ੍ਹੀ ਜਗ੍ਹਾ ਬਾਅਦ ਥੋੜ੍ਹੇ ਥੋੜ੍ਹੇ ਫਰਕ ਨਾਲ ਬਣੇ ਹੁੰਦੇ ਨੇ ਇਹ, ਕਿਉਂਕਿ ਕਈ ਵਾਰੀ ਦੂਰ ਪੈ ਜਾਂਦਾ ਜਵਾਕਾਂ ਨੂੰ ਆਉਣ ਵਾਸਤੇ। ਆਹ ਮੂਰਤੀ ਬਣੀ ਵੀ ਆ ਕਿਆਂਪੋ ਪਿੰਡ ਦੀ, ਅਲਬੀਨੀਆ ਦੀ, ਅਲਪੀਨੀਏ ਹੁੰਦੇ ਨੇ ਮੇਰੇ ਹਿਸਾਬ ਨਾਲ, ਫੌਜੀ ਦੀ ਆ ਇਹ। ਤੇ ਆ ਪਾਣੀ ਵਾਲੀ ਮਸ਼ੀਨ ਲੱਗੀ ਵੀ ਆ, ਜਿਹਦੇ ਵਿੱਚੋਂ ਪਾਣੀ ਨਿਕਲਦਾ, ਪ੍ਰੋ ਆਕੁਆ, ਜਿੱਦਾਂ ਗੈਸ ਵਾਲਾ ਪਾਣੀ ਤੇ ਹੋਰ ਨਾਰਮਲ ਪਾਣੀ, ਕਾਰਡ ਪਾਓ ਇਹਦੇ ਵਿੱਚੋਂ ਪਾਣੀ ਨਿਕਲ ਆਉਂਦਾ। ਇਦਾਂ ਪਿੰਡਾਂ ਦੇ ਵਿੱਚ ਲੋਕ ਲੈ ਜਾਂਦੇ ਆ ਪਾਣੀ ਭਰ ਕੇ। ਤੇ ਇੱਥੇ ਨਕਸ਼ਾ ਲੱਗਿਆ ਹੋਇਆ ਹੈ। ਇਹ ਹੁਣ ਪਤਾ ਨਹੀਂ ਹੈਗਾ ਕਾਹਦਾ ਲੱਗਿਆ ਹੋਇਆ, ਮੇਰੇ ਹਿਸਾਬ ਨਾਲ ਸਾਡੇ ਪਿੰਡ ਦਾ ਹੀ ਆ ਇਹ, ਜਿੱਥੇ ਅਸੀਂ ਰਹਿੰਦੇ ਆ। ਆਹ ਦੇਖ ਲਓ ਜੀ, ਕੱਚੇ ਕੱਚੇ ਰਾਹ ਪਿੰਡਾਂ ਦੇ ਵਿੱਚ ਹੁੰਦੇ ਨੇ ਇਹ। ਪਿੱਛੇ ਦੀ ਮਾੜੇ ਮੋਟੇ ਰਸਤੇ ਬਣੇ ਹੋਏ ਤੇ ਬਾਜਰੀ ਪਾਈ ਵੀ ਜ਼ਰੂਰ ਹੁੰਦੀ ਆ ਉੱਤੇ। ਤੇ ਬੂਟੇ ਪਏ ਨੇ ਇੱਧਰ। ਸ਼ੌਂਕ ਬਹੁਤ ਆ ਲੋਕਾਂ ਨੂੰ। ਪੱਥਰ ਦੀਆਂ ਕੰਧਾਂ, ਕਿਉਂਕਿ ਪਿੰਡ ਤੁਹਾਨੂੰ ਪਤਾ ਹੀ ਆ ਇਹ ਕਾਹਦੇ ਲਈ ਮਸ਼ਹੂਰ ਆ, ਪੱਥਰ ਲਈ ਮਸ਼ਹੂਰ ਆ। ਤੇ ਪੱਥਰ ਦੇ ਹੀ ਇੱਥੇ ਸਾਰਾ ਸਿਸਟਮ ਆ, ਕੰਧਾਂ ਵੀ ਪੱਥਰ ਦੀਆਂ ਨੇ, ਹੁਣ ਤਾਂ ਢਹੀਆਂ ਵੀਆਂ ਨੇ। ਇਹ ਆਹ ਦੇਖੋ, ਇਹ ਖੂਫੀਆ ਰਸਤੇ ਨੇ ਸਾਡੇ ਪਿੰਡ ਦੇ, ਜਿਹੜੇ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਨੇ। ਆਹ ਗੇਟ ਦੇਖੋ ਤੁਸੀਂ ਕਿੰਨਾ ਵੱਡਾ ਲਵਾ ਰੱਖਿਆ, ਬਹੁਤ ਪੁਰਾਣੇ ਹੋਣਗੇ ਇਹ ਜੁੱਤੇ ਬਾਈ, ਹਨਾ? ਅੰਦਰ ਘਰ ਬਣਿਆ ਹੋਇਆ। ਘਰ ਹੁਣ ਅਸੀਂ ਇਦਾਂ ਦਿਖਾ ਨਹੀਂ ਸਕਦੇ ਕਿਸੇ ਦਾ, ਜੇ ਇਦਾਂ ਦੇਖ ਲੇ ਕੋਈ ਫਿਰ ਕੰਮ ਖਰਾਬ ਹੋ ਜਾਂਦਾ, ਫਿਰ ਸਾਤੋਂ ਕੰਮ ਖਰਾਬ ਹੋਇਆ ਵਾ ਸੈੱਟ ਨਹੀਂ ਹੋਣਾ। ਸੋਹਣੇ ਰਸਤੇ।
ਟੀ-ਸ਼ਰਟ ਵਿੱਚ ਕਰ ਲਾ ਓਏ।
ਤੇ ਮੁੰਡੇ ਉਧਰ ਵੀਡੀਓ ਤੇ ਲੱਗੇ ਹੋਏ ਨੇ। ਤੇ ਆ ਆ ਗਿਆ ਡਾਕਖਾਨਾ। ਡਾਕਖਾਨਾ ਨਹੀਂ ਹੈਗਾ ਇਹ? ਅੱਛਾ, ਸੇਵਾ ਕੇਂਦਰ। ਡਾਕਖਾਨਾ ਵੀ ਸੇਵਾ ਕੇਂਦਰ ਇੱਕ ਆ ਸਮਝ, ਪੋਸਟ ਆ। ਤੇ ਆ ਛੋਟੀ ਜਿਹੀ ਨਹਿਰ ਲੰਘਦੀ ਹੈ ਪਿੰਡ ਦੇ ਵਿੱਚ ਦੀ। ਤੇ ਇੱਧਰ ਜਵਾਕ ਡੰਡੇ ਚੱਕੀ ਫਿਰਦਾ।
ਆਹ ਪਾਰਕਿੰਗ, ਇਦਾਂ ਗੱਡੀਆਂ ਪਾਰਕਿੰਗ ਲਾ ਰੱਖੀਆਂ ਨੇ ਲੋਕਾਂ ਨੇ। ਕਹਿੰਦੇ ਪੂਰਾ ਧਿਆਨ ਨਾਲ ਚੱਲਦੇ ਨੇ ਹਨਾ ਲੋਕ, ਇਹ ਦੇਖ ਰਹੇ ਕਿ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ ਕਿਸੇ ਵੀ ਚੀਜ਼ 'ਚ। ਇਹੋ ਜਿਹੀਆਂ ਚੀਜ਼ਾਂ ਇੱਥੇ ਪਿੰਡਾਂ ਦੇ ਵਿੱਚ ਜ਼ਿਆਦਾਤਰ ਮਿਲਦੀਆਂ ਰਹਿੰਦੀਆਂ ਨੇ। ਤੇ ਆਹ ਦੇਖੋ, ਪਾਣੀ ਚੱਲਦਾ ਨੀਚੇ। ਤੇ ਇੱਧਰ ਅਸੀਂ ਪਹਿਲਾਂ ਗਏ ਸੀਗੇ ਕੱਪੜੇ ਧੋਣੇ ਪਾ ਕੇ ਆਏ ਆ। ਇੱਧਰ ਨੂੰ ਆਜੋ ਬਾਈ, ਬਾਈ ਇੱਧਰ ਨੂੰ ਆਜੋ। ਮੈਂ ਕਹਿੰਦਾ ਕੱਪੜੇ ਧੋਣੇ ਪਾ ਕੇ ਆਏ ਸੀਗੇ ਤੇ ਮਾਰਕੀਟ ਤੋਂ ਨਿਕਲ ਗਏ ਸੀਗੇ, ਤੇ ਹੁਣ ਫੇਰ ਅਸੀਂ ਦੂਜੀ ਸਾਈਡ ਤੋਂ ਮਾਰਕੀਟ ਦੇ ਵਿੱਚ ਲੱਗੇ ਆਂ ਵੜਨ। ਤੇ ਮਾਰਕੀਟ ਆਈ ਅੱਜ ਠੰਡੀ ਜਿਹੀ ਹੋਆ, ਜਾਂ ਫਿਰ ਅਸੀਂ ਲੇਟ ਹੋ ਗਏ ਥੋੜ੍ਹੇ ਜਿਹੇ। ਸਬਜ਼ੀਆਂ, ਆਪਣੇ ਇੰਡੀਆ ਵਾਲੀਆਂ ਸਬਜ਼ੀਆਂ, ਪੰਜਾਬੀਆਂ ਦੇ, ਪੰਜਾਬੀ ਵੀਰ ਖੜ੍ਹੇ ਹੁੰਦੇ ਨੇ ਇੱਥੇ, ਸਬਜ਼ੀ ਵੇਚੀ ਜਾਂਦੇ ਹੁੰਦੇ ਨੇ। ਮੈਨੂੰ ਲੱਗਦਾ ਅੱਜ ਚੱਲ ਗਏ ਉਹ ਟਾਈਮ ਨਾਲ। ਤੇ ਇੱਧਰ ਖਾਣ ਪੀਣ ਦਾ ਸਿਸਟਮ ਲੱਗਿਆ ਹੋਇਆ, ਜੋ ਵੀ ਖਾਣਾ ਚਿਕਨ ਵਗੈਰਾ ਖਾ ਸਕਦੇ ਹੋ ਤੁਸੀਂ। ਸੋਹਣੇ ਸੋਹਣੇ ਕੁੱਤੇ ਤੇ ਸੋਹਣੇ ਸੋਹਣੇ ਪਿੰਡ। ਆ ਜਿੰਨਾ ਵੀ ਆਹ ਕੂੜਾ ਪਿਆ, ਇਹ ਸਾਰਾ ਲੈ ਜਾਣਾ ਚੱਕ ਕੇ ਪਿੰਡ ਵਾਲੇ, ਜਿਹੜੇ ਕੰਮ ਦੇ ਹੁੰਦੇ ਨੇ, ਕੰਮ ਵਾਸਤੇ ਰੱਖੇ ਹੁੰਦੇ ਨੇ ਬੰਦੇ। ਸਪੈਸ਼ਲ ਗੱਡੀਆਂ ਆਉਂਦੀਆਂ ਨੇ, ਚੱਕ ਕੇ ਲੈ ਜਾਂਦੀਆਂ। ਮੱਛੀਆਂ ਪਈਆਂ ਨੇ। ਤੇ ਇੱਧਰ ਫੁੱਲਾਂ ਦੀ ਦੁਕਾਨ ਕਿੰਨੀ ਸੋਹਣੀ ਆ, ਸੋਹਣੇ ਸੋਹਣੇ ਫੁੱਲ ਤੇ ਫੁੱਲਾਂ ਦੇ ਵਿੱਚ ਖੜ੍ਹੀ ਬੇਬੇ। 2 ਯੂਰੋ ਦੇ, 3 ਯੂਰੋ ਦੇ, 3 ਯੂਰੋ ਦੇ, 3 ਯੂਰੋ ਦੇ, 50 ਸੈਂਤੀਆਂ ਦੇ, 3 ਯੂਰੋ ਦੇ। ਸੂਰਜ ਵੀ ਕਹਿੰਦੇ ਬੱਦਲਾਂ ਦੇ ਪਿੱਛੇ ਲੁਕਿਆ ਹੋਇਆ ਥੋੜ੍ਹਾ ਥੋੜ੍ਹਾ। ਤੁਹਾਨੂੰ ਪਤਾ ਹੀ ਆ, ਮਾਰਕੀਟ ਘੁੰਮਦੇ ਘੁੰਮਦੇ ਲੱਗ ਗਈ ਸੀਗੀ ਮੁੰਡਿਆਂ ਨੂੰ ਭੁੱਖ ਤੇ ਨਾਲੇ ਹੋ ਗਈ ਸੀਗੀ ਬੈਟਰੀ ਡਾਊਨ ਮੁੰਡਿਆਂ ਦੀ। ਨਾਲ ਕੌਫੀ ਤੇ ਨਾਲ ਹੋ ਗਿਆ ਖਾਣ ਨੂੰ ਚੈਰੀ ਵਾਲਾ, ਚੈਰੀ ਉਹ ਇਹ ਉਹ ਕੋਈ ਹੋਰ ਕਹਿੰਦੇ ਨੇ ਇਹਨੂੰ, ਫਰਾਗੋਲਾ। ਇੱਕ ਆਹ ਖਾਣ ਨੂੰ ਕੇਕ ਜਿਹੇ ਲੈ ਲਏ ਇਹਨਾਂ ਨੇ ਤੇ ਨਾਲ ਮੈਂ ਲਿੱਤਾ ਖਾਣ ਨੂੰ ਬਰਿਓਸ਼, ਜਿਹਦੇ ਵਿੱਚ ਕਰੀਮ ਪਾਈ ਵੀ ਹੁੰਦੀ ਆ। ਇੰਡੀਆ ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ। ਤੇ ਨਾਲ ਮਨਪ੍ਰੀਤ ਵੀਰ, ਜੋਤਾ ਵੀਰ ਤੇ ਆਪਣਾ ਹੰਮੂ ਵੀਰ। ਤੇ ਇੱਧਰ ਬਹੁਤ ਘੈਂਟ ਵਿਊ ਆ, ਵਿਊ ਨਹੀਂ ਹੈਗਾ, ਲਾਈਟਾਂ ਲੂਟਾਂ ਬਹੁਤ ਸੋਹਣੀਆਂ ਲਾ ਕੇ ਹਨਾ ਜਚਾਇਆ ਹੋਇਆ। ਤੇ ਇੱਧਰ ਤੁਹਾਡਾ ਵੀਰ ਜਤਿੰਦਰ ਸਿੰਘ, ਜੋ ਕਿ ਹੁਣ ਲੱਗਿਆ ਬਰਿਓਸ਼ ਖਾਣ।
ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਜੀ, ਉਹ ਵੀ ਬੰਦਾ ਬਹੁਤ ਵਧੀਆ ਆਰਟਿਸਟ ਆ। ਇਹ ਪਹਿਲਾਂ ਬੰਦਿਆਂ ਦੀਆਂ ਵੀਡੀਓ ਬਣਾਉਂਦਾ ਰਿਹਾ ਜੀ, ਇਹੀ ਕੰਮ ਕਰਦਾ ਹੁੰਦਾ ਸੀਗਾ। ਹੁਣ ਮਸੀਂ ਚਲੋ ਆਪਣੀ ਵਲੌਗਿੰਗ ਸਟਾਰਟ ਕੀਤੀ ਆ। ਤੇ ਸੌਰੀ, ਆ ਵਿੱਚ ਆ ਗਈ, ਇਹਨੂੰ ਅਸੀਂ ਬੰਦ ਕਰਦੇ ਹਾਂ ਤੇ ਓਕੇ, ਮਿਲਦੇ ਹਾਂ।
ਦੁਬਾਰੇ ਫੇਰ ਅਸੀਂ ਪਹੁੰਚ ਗਏ ਕੱਪੜੇ ਧੋਣ ਵਾਲੇ ਸਿਸਟਮ ਦੇ ਵਿੱਚ ਤੇ ਬਾਈ ਹੋਣੀ ਵੀ ਪਹੁੰਚੇ ਹੋਏ ਨੇ ਇੱਥੇ ਹੀ।
ਕੱਪੜੇ ਤਾਂ ਧੋ ਕੇ ਕੱਢ ਲਏ ਸੀਗੇ ਬਾਈ ਉਹਨਾਂ ਨੇ, ਤੇ ਦੋ ਜਣੇ ਪਹਿਲਾਂ ਪਹੁੰਚ ਗਏ ਸੀਗੇ, ਦੋ ਜਣੇ ਅਸੀਂ ਬਾਅਦ ਚੋਂ ਆਏ ਆ। ਤੇ ਗਰਮ ਮਸ਼ੀਨ ਆ ਲੱਗੀ ਵੀ ਆ, ਜਿਹਦੇ ਵਿੱਚ ਕੱਪੜੇ ਸੁਕਾਏ ਜਾਂਦੇ ਨੇ। 6 ਮਿੰਟ ਦਾ ਟਾਈਮ ਰਹਿ ਗਿਆ। ਇਹਨੂੰ ਸਟਾਪ ਕਰੋ ਤੇ ਸਟਾਪ ਕਰਕੇ ਵਿੱਚੋਂ ਕੋਟ ਕੱਢ ਲਓ। ਆਹ ਸੀਗਾ, ਇਹ ਸੁਕਾ ਤੇ 400 ਰੁਪਈਆ ਲੱਗ ਗਿਆ ਇੰਡੀਆ ਵਾਲਾ। ਤੇ ਕੋਟ ਬਹੁਤ ਜ਼ਿਆਦਾ ਗਰਮ ਹੋਇਆ ਵਿਆ। ਇਹਨੂੰ ਦੁਬਾਰੇ ਫੇਰ ਵਿੱਚ ਪਾ ਦਾਂਗੇ ਤੇ ਮਸ਼ੀਨ ਆਪਾਂ ਢੱਕਣ ਲਾ ਕੇ ਫੇਰ ਚਲਾ ਦਾਂਗੇ ਤੇ ਦੁਬਾਰੇ ਆਪਣੇ ਆਪ ਹੁਣ ਫੇਰ ਚੱਲ ਪੈਣੀ ਆ, ਛੇੜਨ ਦੀ ਲੋੜ ਨਹੀਂ ਹੈਗੀ। ਲੋ ਜੀ, ਕੋਟ ਆਪਾਂ ਨੇ ਲਿਆ ਕੱਢ ਤੇ ਆਪਣਾ ਹੋ ਗਿਆ ਟਾਈਮ ਪੂਰਾ। ਕੋਟ ਪੂਰਾ ਗਰਮ ਆ ਤੇ ਬਾਈ ਖੜਾ, ਬਾਈ ਦੇ ਹੁਣ ਆਪਾਂ ਇਹ ਕੋਟ ਪਵਾ ਦੇਣਾ। ਨਿੱਘਾ ਨਿੱਘਾ ਬਾਈ, ਹੁਣੇ ਪਾ ਲਾ ਗਰਮ ਗਰਮ ਕੋਟ। ਇਹ ਇੱਲਤ ਇਹਨਾਂ ਦੇ ਜਵਾਕਾਂ ਵਿੱਚ ਵੀ ਬਹੁਤ ਜ਼ਿਆਦੇ ਆ। ਇਹ ਕਰਦੇ ਨੇ ਤਾਂ ਸਿਰੇ ਵਾਲੀ ਕਰਦੇ ਨੇ, ਨਹੀਂ ਇਹ ਕਰਦੇ ਨਹੀਂ ਹੈਗੇ ਇੱਲਤ। ਹੰਮੂ ਬਾਈ, ਆ ਫੜੀਂ ਕੈਮਰਾ। ਜੀ ਬਾਈ, ਜਿਹੜਾ ਇਹ ਪਿੰਡ ਆ ਕੈਂਪੋ, ਵਿਚੈਂਸੇ ਜ਼ਿਲ੍ਹੇ ਦਾ ਪਿੰਡ ਆ ਇਹ, ਤੇ ਆਲੇ ਦੁਆਲੇ ਪਹਾੜ, ਪਹਾੜਾਂ ਦੇ ਵਿਚਾਲੇ ਪਿੰਡ, ਪਿੰਡ ਦੇ ਵਿਚਾਲੇ ਜੋ ਕਿ ਸ਼ਨੀਵਾਰ ਨੂੰ ਲੱਗਦੀ ਹੈ ਮਾਰਕੀਟ, ਜਿਹੜੀ ਤੁਹਾਨੂੰ ਥੋੜ੍ਹੀ ਬਹੁਤੀ ਦਿਖਾਤੀ, ਥੋੜ੍ਹੀ ਬਹੁਤੀ ਰਹਿੰਦੀ ਆ ਦੇਖਣ ਨੂੰ।
ਕਿੱਦਾਂ ਭਾਜੀ?
ਕੀ ਹਾਲ ਹੈ ਵੀਰੇ? ਥੋੜ੍ਹੀ ਬਹੁਤੀ ਤੁਹਾਨੂੰ ਇਹ ਮਾਰਕੀਟ ਦਿਖਾਤੀ, ਤਾਂ ਥੋੜ੍ਹੀ ਬਹੁਤੀ ਰਹਿੰਦੀ ਆ ਦੇਖਣ ਤੋਂ। ਤੇ ਜਿਹੜੀ ਇਹ ਮਾਰਕੀਟ ਆ, ਇਹਦੇ ਵਿਚਾਲੇ ਅਸੀਂ ਖੜ੍ਹੇ ਆ ਤੇ ਹੁਣ ਚੱਲੇ।
ਕਾਹਤੇ
ਆਹ ਗੱਡੀ ਚਾਰਜ ਕਰਨੇ ਵਾਲੇ ਨੇ ਹਨਾ, ਆਹ ਗੱਡੀ ਚਾਰਜ ਕਰਨੇ ਵਾਲੇ ਲੱਗੇ ਹੋਏ ਨੇ ਜੀ। ਤੇ ਇੱਧਰ ਬੱਸ ਸਟੈਂਡ ਬਣਿਆ ਹੋਇਆ ਸਾਡੇ ਪਿੰਡ ਦਾ, ਤੇ ਨਾਲ ਬੈਠਣ ਨੂੰ ਵੀ ਬਹੁਤ ਸੋਹਣੀ ਸੋਹਣੀ ਥਾਂ ਬਣੀ ਹੋਈ ਆ। ਤੇ ਇੱਥੇ ਗਰਮੀਆਂ ਦੇ ਵਿੱਚ ਬੈਠ ਕੇ ਆਪਣੇ ਪੰਜਾਬੀ ਵੀਰ ਖੇਡਦੇ ਹੁੰਦੇ ਨੇ ਤਾਸ਼, ਬਜ਼ੁਰਗ ਵੀ ਬੈਠੇ ਹੁੰਦੇ ਆ। ਦੋ ਤਿੰਨ ਢਾਣੀਆਂ ਹੁੰਦੀਆਂ ਨੇ ਬਣੀਆਂ ਹੋਈਆਂ। ਦੇਖੋ, ਇਦਾਂ ਦੇ ਘਰ, ਤਿੱਖੇ ਤਿੱਖੇ ਜਿਹੇ ਉੱਤੋਂ ਛੱਤਾਂ। ਹਾਂਜੀ ਬਾਈ, ਪਹਿਲਾਂ ਆਪਾਂ ਆਪਣਾ ਪਿੰਡ ਕਿਆਂਪੋ, ਕਿਆਂਪੋ ਦੀ ਤੁਹਾਨੂੰ ਮਾਰਕੀਟ ਘੁਮਾਈ ਸੀਗੀ, ਤੇ ਹੁਣ ਸਾਡਾ ਬੈਠੇ ਬੈਠੇ ਸਬੱਬ ਬਣ ਗਿਆ ਵਰੋਨੇ ਜਾਣ ਦਾ। ਤੇ ਵਰੋਨੇ ਅਸੀਂ ਜਾਈ ਜਾਂਦੇ ਆ ਤੇ ਬੱਦਲਾਂ ਦਾ ਦੇਖੋ, ਬੱਦਲ ਉੱਤੇ ਬੱਦਲ, ਵਿਚਾਲੇ ਸੂਰਜ ਦਾ ਥੋੜ੍ਹਾ ਜਿਹਾ ਝਮੱਕਾ ਜਿਹਾ ਪੈਂਦਾ ਤੇ ਸੜਕ ਦੇ ਉੱਤੇ ਅਸੀਂ ਜਾਈ ਜਾਂਦੇ ਆ, ਬਹੁਤ ਸੋਹਣਾ। ਤੇ ਇਹ ਜਿਹੜਾ ਵਿਊ ਆ, ਇਹ ਕਦੇ ਕਦੇ ਦੇਖਣ ਨੂੰ ਮਿਲਦਾ। ਅੱਗੇ ਜਾ ਕੇ ਆਪਾਂ ਨੂੰ ਆਊਗਾ ਸਾਨ ਬੋਨੀਫਾਚੋ। ਸੱਜੇ ਹੱਥ ਆਪਣੇ ਆ ਗਈ ਮਾਰਕੀਟ ਬਿਜ਼ੋਲਾ ਕਾਜ਼ਾ, ਬਿਜ਼ੋਲੋ ਕਾਜ਼ਾ। ਇਹ ਮਾਰਕੀਟ ਆ ਜਿੱਥੇ ਘਰਾਂ ਦਾ ਸਮਾਨ ਮਿਲਦਾ, ਸੋਫੇ, ਬੈੱਡ ਵਗੈਰਾ ਹੋ ਗਏ। ਚਲੋ ਜੀ। ਲੋ ਜੀ ਬਾਬਿਓ, ਮੁੰਡੇ ਚੱਲੇ ਘਰਾਂ ਨੂੰ। ਅਸੀਂ ਗਏ ਤਾਂ ਵਰੋਨੇ ਸੀਗੇ, ਪਰ ਸਿਸਟਮ ਇਦਾਂ ਦਾ ਹੋ ਗਿਆ, ਵੀਡੀਓ ਨਹੀਂ ਬਣ ਪਾਈ, ਭੱਜ ਨੱਠ ਦੇ ਵਿੱਚ ਹੋ ਗਿਆ ਹਨਾ ਕੰਮ। ਓਕੇ ਬਾਈ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਕੱਲ੍ਹ ਨੂੰ ਜਿੱਦਾਂ ਵੀ ਉੱਠਾਂਗੇ। ਆਹੋ ਆਹੋ, ਕੱਲ੍ਹ ਨੂੰ ਗੁਰਦੁਆਰਾ ਸਾਹਿਬ ਚੱਲਾਂਗੇ। ਤੇ ਚੱਲੇ ਨੇ ਬਾਈ ਉਹਨੀ ਘਰੇ। ਤੇ ਓਕੇ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ ਆਪਾਂ, ਗੁੱਡ ਨਾਈਟ। ਅੱਜ ਯਾਰ ਥੋੜ੍ਹਾ ਜਿਹਾ ਸਿਸਟਮ ਬਿਜੀ ਸੀਗਾ, ਥੋੜ੍ਹੀ ਜਿਹੀ ਉਹ ਵੀਡੀਓ ਬਣੀ ਆ ਹਨਾ ਜਿੱਦਾਂ ਵੀ। ਤੇ ਬਾਕੀ ਮਿਲਦੇ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਓਕੇ ਬਾਏ, ਗੁੱਡ ਨਾਈਟ ਜੀ।